ਹਲਕਾ ਦੀਨਾਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਦੋਰਾਂਗਲਾ ਦੇ ਪਿੰਡ ਸੇਖਾਂ ਵਿਖੇ ਸ਼ਮਸ਼ਾਨ ਘਾਟ ਵਿੱਚ ਸਵੇਰੇ ਤੜਕਸਾਰ ਇੱਕ ਨੌਜਵਾਨ ਦੀ ਲਾਸ਼ ਮਿਲਣ ਦੀ ਖਬਰ ਮਿਲੀ ਹੈ। ਜਾਣਕਾਰੀ ਅਨੁਸਾਰ ਪਿੰਡ ਦੇ ਹੀ ਇੱਕ ਕਿਸਾਨ ਵੱਲੋਂ ਸ਼ਮਸ਼ਾਨ ਘਾਟ ਨੇੜੇ ਆਪਣੇ ਖੇਤਾਂ ਵੱਲ ਗੇੜਾ ਮਾਰਨ ਗਿਆ ਤਾਂ ਉਸਨੇ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਵੇਖੀ, ਜਿਸ ਵੱਲੋਂ ਤੁਰੰਤ ਪਿੰਡ ਸੇਖਾ ਦੇ ਸਰਪੰਚ ਨੂੰ ਇਸ ਦੀ ਸੰਬੰਧੀ ਜਾਣੂ ਕਰਵਾਇਆ ਗਿਆ ਅਤੇ ਸਰਪੰਚ ਵੱਲੋਂ ਤੁਰੰਤ ਇਸ ਦੀ ਇਤਲਾਹ ਪੁਲਿਸ ਸਟੇਸ਼ਨ ਥਾਣਾ ਦੋਰਾਂਗਲਾ ਵਿਖੇ ਦਿੱਤੀ ਗਈ। ਇਸ ਮੌਕੇ ਤੇ ਏਐਸਆਈ ਭੁਪਿੰਦਰ ਸਿੰਘ ਵੱਲੋਂ ਪੁਲਿਸ ਫੋਰਸ ਦੇ ਨਾਲ ਮੌਕੇ ਤੇ ਪਹੁੰਚ ਕੇ ਜਦ ਨੌਜਵਾਨ ਦੀ ਜੇਬ ਵਿੱਚ ਪਏ ਆਧਾਰ ਕਾਰਡ ਚੈੱਕ ਕੀਤੇ ਤਾਂ ਉਸ ਦੀ ਪਹਿਚਾਣ ਕਸ਼ਮੀਰ ਮਸੀਹ 40 ਪੁੱਤਰ ਬਾਵਾ ਮਸੀਹ ਵਾਸੀ ਕਲਾਸ਼ਪੁਰ ਥਾਣਾ ਧਾਰੀਵਾਲ ਵਜੋਂ ਹੋਈ। ਪੁਲਿਸ ਨੇ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਅਤੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਦਿੱਤਾ ਗਿਆ।
ਮੜੀਆਂ ਵਿੱਚ ਪਿੰਡ ਸੇਖੇ ਇੱਕ ਡੈੱਡ ਬਾਡੀ ਪਈ ਹੈ, ਜੋ ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਆਣ ਕੇ ਚੈੱਕ ਕੀਤਾ ਵਾ, ਇਹ ਬੰਦੇ ਦੀ ਜਿਹੜੀ ਹੈ ਤਾਂ ਸ਼ਨਾਖਤ ਹੋਈ ਹੈ ਵੀ ਇਹ ਬੰਦਾ ਧਾਰੀਵਾਲ ਪਿੰਡ ਆ ਕਲਾਸਪੁਰ ਦਾ ਰਹਿਣ ਵਾਲਾ ਕਸ਼ਮੀਰ ਸੀ ਪੁੱਤਰ ਬਾਬਾ ਮਸੀਹ। ਇਹਦੇ ਵਾਰਸਾਂ ਨੂੰ ਬੁਲਾਇਆ, ਆਣ ਤੇ ਫਿਰ ਵੇਖਾਂਗੇ ਜਿਹੜੀ ਕਾਰਵਾਈ ਹੋਈ ਕਰਾਂਗੇ।
ਕੁਛ ਕੋਈ ਜ਼ਖਮ ਹੋਇਆ ਹੋਏ ਜਾਂ ਕੋਈ ਕਾਰਨ ਕਿਸੇ ਤਰ੍ਹਾਂ ਦਾ ਕੋਈ ਸਾਹਮਣੇ ਆਇਆ?
ਨਹੀਂ, ਕੋਈ ਮਤਲਬ ਇਹੋ ਜਿਹੀ ਕੋਈ ਚੀਜ਼ ਨਹੀਂ। ਮਤਲਬ ਉਹਨਾਂ ਦੇ ਪਰਿਵਾਰ ਤੋਂ ਵੀ ਇਹ ਪਤਾ ਲੱਗਾ ਵੀ ਇਹ ਸ਼ਰਾਬ ਸ਼ਰੂਬ ਪੀਣ ਦਾ ਜਿਹੜੀ ਆਦੀ ਸੀ, ਘਰੋਂ 2 ਮਹੀਨੇ ਹੋ ਗਏ ਨੇ ਚਲਾ ਗਿਆ ਸੀ। ਆਪਣੇ ਘਰ ਦੇ ਕਿਤੇ ਰਿਸ਼ਤੇਦਾਰਾਂ ਤੋਂ ਰਹਿੰਦਾ ਸੀ ਜ਼ਿਆਦਾਤਰ ਇਹ।
ਕੀ ਨਾਂ ਜੀ ਇਹਦਾ ਤੇ ਕਿੰਨੀ ਕੁ ਉਮਰ ਆ?
ਕਸ਼ਮੀਰ ਮਸੀਹ ਸਨ of ਬਾਬਾ ਮਸੀਹ ਵਾਸੀ ਕਲਾਸਪੁਰ, ਉਮਰ ਇਹਦੀ ਹੋਣੀ ਹੈ ਜੀ 45 47 ਸਾਲ ਦੇ ਲਗਭਗ।
ਫਿਲਹਾਲ ਜਿਹੜੀ ਇਹ ਪੁਲਿਸ ਨੇ ਲਾਸ਼ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ ਜੀ?
ਹਾਂਜੀ, ਜੋ ਉਹਦੇ ਵਾਰਸ ਆਉਣਗੇ, ਜੋ ਹੋਏਗੀ ਕਾਰਵਾਈ ਉਹ ਕਰਾਂਗੇ।